ਸੋ ਅਸੀਂ ਮਤਲਬ ਕੁਝ ਟਾਈਮ ਵਾਸਤੇ ਫਾਈਨ ਵੀ ਦਿੰਦੇ ਰਹੇ ਹਾਂ, ਕਿਉਂਕਿ ਇੱਕ ਢੀਠ ਹੁੰਦੇ ਨਾ ਬੱਚੇ, ਫਿਰ ਅਸੀਂ ਉਹਨਾਂ ਦੀ ਗਿਣਤੀ 'ਚ ਹੁੰਦੇ ਸੀ ਕਿ ਨਹੀਂ ਦਸਤਾਰ ਬੰਨ੍ਹਣੀ ਤੇ ਨਹੀਂ ਬੰਨ੍ਹਣੀ। ਤੇ ਮਤਲਬ ਉਹ ਇੱਕ ਵੱਖਰਾ ਹੀ ਨਜ਼ਾਰਾ ਸੀ ਜਿਹੜਾ ਮਤਲਬ ਜਿਹੜੀ ਵੀ ਟੀਚਰ ਹੁੰਦੀ ਕਿ ਵਾਹ ਤੂੰ ਪੱਗ ਬੰਨ੍ਹ ਲਈ ਅੱਜ, ਤੂੰ ਪੱਗ ਬੰਨ੍ਹ ਲਈ। ਬਸ ਉਹ ਦਿਨ ਤੇ ਅੱਜ ਦਾ ਦਿਨ ਇੱਕ ਬਰਾਬਰ ਹੀ ਹੈ ਕਿ ਨਾ ਉਹ ਭੁੱਲਦਾ ਤੇ ਨਾ ਅੱਜ ਵਾਲਾ ਦਿਨ ਭੁੱਲਦਾ। ਅੱਜ ਦਿਨ ਨਵਾਂ ਚੜ੍ਹਦਾ ਹੈ, ਕੁਛ ਨਵਾਂ ਕੀਤਾ ਜਾਵੇ। ਤੇ ਮੈਂ ਆਪਣੇ ਚੈਨਲ ਦੇ ਉੱਪਰ ਵੀ ਹਰ ਰੋਜ਼ ਕਦੀ ਲਾਈਵ ਹੋ ਕੇ ਦਸਤਾਰ ਸਿਖਾਉਂਦਾ ਵਾਂ, ਕਦੀ ਵੀਡੀਓਜ਼ ਪਾ ਕੇ ਦਸਤਾਰ ਸਿਖਾਉਂਦਾ ਵਾਂ, ਕਦੀ ਅਸੀਂ YouTube ਦੇ ਉੱਪਰ ਲਾਈਵ ਹੋ ਕੇ ਦਸਤਾਰ ਸਿਖਾਉਂਦੇ ਹਾਂ। ਪੂਰੀ ਹੈ ਜੀ ਦਸਤਾਰ ਵੱਲੋਂ ਪੂਰੀ ਸਪੋਰਟ ਹੈ ਜੀ। ਦਸਤਾਰ ਨੂੰ ਲੈ ਕੇ ਅੱਜ ਵੀ ਪੁੱਛਦੇ ਸੀ ਕਿ ਦੱਸਿਆ ਨਹੀਂ ਤੇਰਾ ਉਸਤਾਦ ਕੌਣ ਹੈ? ਮੈਂ ਤਾਂ ਦੱਸਿਆ ਹੈ ਕਿ ਤੂੰ ਹੀ ਆ, ਹੋਰ ਕੌਣ ਹੈ। ਜੇ ਤੁਹਾਡੇ ਨਾਂ ਦੇ ਪਿੱਛੇ ਦੇਖੋ ਸਿੰਘ ਲੱਗਦਾ ਆ ਤੇ ਆਪਾਂ ਉਸ ਚੀਜ਼ ਦਾ ਮਤਲਬ ਸਮਝੀਏ ਤੇ ਸਾਬਤ ਸੂਰਤ ਬਣੀਏ, ਦਸਤਾਰ ਨੂੰ, ਗੁਰਬਾਣੀ ਨੂੰ, ਆਪਣੇ ਆਪ ਨੂੰ, ਆਪਣੇ ਧਰਮ ਨੂੰ ਅਸੀਂ ਪ੍ਰਮੋਟ ਕਰੀਏ ਤਾਂ ਕਿ ਵੱਧ ਚੜ੍ਹ ਕੇ ਅੱਗੇ ਆ ਸਕੀਏ।
ਅੰਮ੍ਰਿਤਸਰ ਗੁਰੂ ਨਗਰੀ ਦੇ ਰਹਿਣ ਵਾਲੇ ਨੌਜਵਾਨ ਗੁਰਪ੍ਰੀਤ ਸਿੰਘ ਢਿੱਲੋਂ ਦੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਜਿੱਥੇ ਸਿੱਖੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਵੱਖਰੇ ਤਰੀਕੇ ਦੇ ਨਾਲ। ਕਿਸੇ ਟਾਈਮ ਗੁਰਪ੍ਰੀਤ ਢਿੱਲੋਂ ਆਪ ਗੁਰਸਿੱਖੀ ਦੀ ਜਿਹੜੀ ਪੱਗ ਆ ਉਹ ਨਹੀਂ ਬੰਨ੍ਹਦਾ ਸੀ, ਪਰ ਵਿਚਾਰ ਕਿੱਦਾਂ ਆਇਆ ਉਹ ਗੱਲਬਾਤ ਕਰਾਂਗੇ। ਪਰ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪੰਜਾਬ 'ਚ ਨਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਾਇਰਲ ਹੁੰਦੀ ਨਜ਼ਰ ਆ ਰਹੀ ਆ। ਗੁਰਪ੍ਰੀਤ ਸਿੰਘ ਢਿੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ ਥੋੜਾ ਜਿਹਾ ਕਿ ਪੱਗ ਦਾ ਵਿਚਾਰ ਕਿੱਦਾਂ ਆਇਆ, ਸ਼ੁਰੂਆਤ ਕਿੱਦਾਂ ਕੀਤੀ ਗਈ ਤੁਹਾਡੇ ਵੱਲੋਂ?
ਸਰ ਮੇਰਾ ਨਾਂ ਹੈਗਾ ਗੁਰਪ੍ਰੀਤ ਸਿੰਘ ਢਿੱਲੋਂ ਤੇ ਮੈਂ ਇੱਥੇ ਅੰਮ੍ਰਿਤਸਰ ਦਾ ਰਹਿਣ ਵਾਲਾ। ਸਕੂਲਿੰਗ ਮੇਰੀ ਹੈਗੀ ਆ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ। ਸੋ ਮੇਨ ਇੱਕ ਕਹਿ ਲਓ ਕਿ ਸਕੂਲਸ ਦਾ ਬਹੁਤ ਜ਼ਿਆਦਾ ਯੋਗਦਾਨ ਆ ਜਿਹੜੇ ਸਿੱਖੀ ਨੂੰ ਪ੍ਰਮੋਟ ਕਰਦੇ ਨੇ, ਖਾਸ ਕਰਕੇ ਜਿਵੇਂ ਕਿ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਕਿਉਂਕਿ ਮੈਂ ਉੱਥੇ ਪੜ੍ਹਿਆ ਤਾਂ ਆਬਵੀਅਸਲੀ ਮੈਂ ਉਸ ਸਕੂਲ ਦੀ ਗੱਲ ਕਰੂੰਗਾ। ਤੇ ਉੱਥੇ ਸਿਕਸ ਸੈਵਨਥ ਕਲਾਸ ਤੋਂ ਜੋ ਇੱਕ ਕੰਪਲਸ਼ਨ ਹੋ ਜਾਂਦੀ ਹੈ ਕਿ ਦਸਤਾਰ ਬੰਨ੍ਹਣੀ ਹੀ ਬੰਨ੍ਹਣੀ ਹੈ, ਅਦਰਵਾਈਜ਼ ਫਾਈਨ ਵੀ ਲਿਆ ਜਾਂਦਾ ਸੀ। ਹੁਣ ਦਾ ਨਹੀਂ ਪਤਾ, ਬਟ ਉਸ ਵੇਲੇ ਇੱਕ ਬੱਚੇ ਨੂੰ ਡਰਾਇਆ ਜਾਂਦਾ ਸੀ ਕਿ ਜੇ ਤੁਸੀਂ ਨਾ ਬੰਨ੍ਹ ਗਏ ਤੁਹਾਡੇ ਕੋਲ ਫਾਈਨ ਲਿਆ ਜਾਊਗਾ। ਸੋ ਅਸੀਂ ਮਤਲਬ ਕੁਝ ਟਾਈਮ ਵਾਸਤੇ ਫਾਈਨ ਵੀ ਦਿੰਦੇ ਰਹੇ ਹਾਂ, ਕਿਉਂਕਿ ਇੱਕ ਢੀਠ ਹੁੰਦੇ ਨਾ ਬੱਚੇ, ਫਿਰ ਅਸੀਂ ਉਹਨਾਂ ਦੀ ਗਿਣਤੀ 'ਚ ਹੁੰਦੇ ਸੀ ਕਿ ਨਹੀਂ ਦਸਤਾਰ ਬੰਨ੍ਹਣੀ ਤੇ ਨਹੀਂ ਬੰਨ੍ਹਣੀ। ਉਹ ਫਿਰ ਕਾਫੀ ਜ਼ਿਆਦਾ ਜਦੋਂ ਮੀਟਿੰਗਸ ਤੋਂ ਬਾਅਦ ਕੰਪਲੇਂਟਸ ਜ਼ਿਆਦੀਆਂ ਜਾਣ ਲੱਗ ਪਈਆਂ ਘਰੇ ਕਿ ਤੁਹਾਡਾ ਬੱਚਾ ਦਸਤਾਰ ਨਹੀਂ ਬੰਨ੍ਹਦਾ। ਫਿਰ ਮੈਂ ਆਪਣੇ ਮਾਮਾ ਜੀ ਨੂੰ ਕਹਿ ਕੇ ਕਿ ਮੈਨੂੰ ਦਸਤਾਰ ਦੇ ਕੇ ਜਾਓ। ਫਿਰ ਅਸੀਂ ਅਰਦਾਸ ਕਰਾ ਕੇ ਸਵੇਰੇ ਦਾਦਾ ਜੀ ਨੇ ਮੇਰੇ ਨੂੰ ਦਸਤਾਰ ਬੰਨ੍ਹ ਕੇ ਦਿੱਤੀ ਤੇ ਜਿਸ ਦਿਨ ਅਸੀਂ ਦਸਤਾਰ ਬੰਨ੍ਹ ਕੇ ਮੈਂ ਸਕੂਲ ਗਿਆ ਤੇ ਮਤਲਬ ਉਹ ਇੱਕ ਵੱਖਰਾ ਹੀ ਨਜ਼ਾਰਾ ਸੀ ਜਿਹੜਾ ਮਤਲਬ ਜਿਹੜੀ ਵੀ ਟੀਚਰ ਹੁੰਦੀ ਕਿ ਵਾਹ ਤੂੰ ਪੱਗ ਬੰਨ੍ਹ ਲਈ ਅੱਜ, ਤੂੰ ਪੱਗ ਬੰਨ੍ਹ ਲਈ। ਬਸ ਉਹ ਦਿਨ ਤੇ ਅੱਜ ਦਾ ਦਿਨ ਇੱਕ ਬਰਾਬਰ ਹੀ ਹੈ ਕਿ ਨਾ ਉਹ ਭੁੱਲਦਾ ਤੇ ਨਾ ਅੱਜ ਵਾਲਾ ਦਿਨ ਭੁੱਲਦਾ ਹੈ।
ਇਹ ਕਹਿ ਸਕਦੇ ਕਿ ਟੀਚਰਾਂ ਨੂੰ ਸਿਹਰਾ ਜਾਂਦਾ ਫਿਰ ਪਗੜੀ ਦਾ?
ਬਿਲਕੁਲ ਜਾਂਦਾ ਜੀ, ਬਿਲਕੁਲ ਜਾਂਦਾ। ਇੱਕ ਟੀਚਰਸ ਨੂੰ ਸਿਹਰਾ ਜਾਂਦਾ, ਇੱਕ ਮੇਰੇ ਦਾਦਾ ਜੀ ਨੂੰ ਜਿਨ੍ਹਾਂ ਨੇ ਮੈਨੂੰ ਦਸਤਾਰ ਬੰਨ੍ਹਣੀ ਦੱਸੀ ਕਿ ਕਿਵੇਂ ਬੰਨ੍ਹਣੀ ਜਾਂਦੀ ਹੈ, ਕਿਉਂਕਿ ਹੋਰ ਕੋਈ ਇਲਾਵਾ ਨਹੀਂ ਜਿਸ ਤੋਂ ਮੈਂ ਦਸਤਾਰ ਸਿੱਖੀ ਹੋਵੇ।
ਹਰ ਇੱਕ ਨੌਜਵਾਨ ਦੇ ਵੱਲੋਂ ਸਿੱਖੀ ਨੂੰ ਪ੍ਰਮੋਟ ਕਰਨ ਵਾਸਤੇ, ਭਾਵੇਂ ਐਸਜੀਪੀਸੀ ਹੋਵੇ, ਹੋਰ ਧਾਰਮਿਕ ਸਥਾਨ ਹੋਣ, ਉਹਨਾਂ ਦੇ ਵੱਲੋਂ ਸਿੱਖੀ ਨੂੰ ਪ੍ਰਮੋਟ ਕਰਨ ਵੱਖਰੇ ਵੱਖਰੇ ਪ੍ਰੋਗਰਾਮ ਕੀਤੇ ਜਾਂਦੇ, ਵੱਖਰੇ ਵੱਖਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ। ਪਰ ਤੁਹਾਡੇ ਵੱਲੋਂ ਇਹ ਕਿਹੜੇ ਹਿਸਾਬ ਨਾਲ ਜਿਹੜੀ ਇੱਕ ਵੀਡੀਓ ਬਣਾਈ ਗਈ ਆ, ਸਟੀਅਰਿੰਗ ਕਰਦੇ ਹੋਏ ਛੇ ਤੋਂ ਸੱਤ ਮਿੰਟਾਂ ਦੇ ਵਿੱਚ ਤੁਸੀਂ ਪੱਗ ਬੰਨ੍ਹੀ ਆ?
ਸਰ, ਮੇਰੀ ਕੋਸ਼ਿਸ਼ ਇਹ ਸੀਗਾ ਕਿ ਦੇਖੋ, ਆਪਾਂ ਹਰ ਰੋਜ਼ ਸਵੇਰੇ ਉੱਠਦੇ ਹਾਂ, ਸਾਡੀਆਂ ਰੋਜ਼ ਸੇਮ ਜਿਹੜੀਆਂ ਸੇਮ ਐਕਟੀਵਿਟੀਜ਼ ਹੁੰਦੀਆਂ ਨੇ, ਤੇ ਮੇਰੀ ਕੋਸ਼ਿਸ਼ ਇਹ ਸੀਗਾ ਕਿ ਅੱਜ ਦਿਨ ਨਵਾਂ ਚੜ੍ਹਦਾ ਹੈ, ਕੁਛ ਨਵਾਂ ਕੀਤਾ ਜਾਵੇ। ਤੇ ਮੈਂ ਆਪਣੇ ਚੈਨਲ ਦੇ ਉੱਪਰ ਵੀ ਹਰ ਰੋਜ਼ ਕਦੀ ਲਾਈਵ ਹੋ ਕੇ ਦਸਤਾਰ ਸਿਖਾਉਂਦਾ ਵਾਂ, ਕਦੀ ਵੀਡੀਓਜ਼ ਪਾ ਕੇ ਦਸਤਾਰ ਸਿਖਾਉਂਦਾ ਵਾਂ, ਕਦੀ ਅਸੀਂ YouTube ਦੇ ਉੱਪਰ ਲਾਈਵ ਹੋ ਕੇ ਦਸਤਾਰ ਸਿਖਾਉਂਦੇ ਹਾਂ। ਸੋ ਜਿਹੜੀ ਮੇਰੀ ਗੇਮ ਹੈ, ਜਿਹੜੀ ਮੇਰੀ ਸਕੇਟਿੰਗ ਆ, ਉਹ ਵੀ ਇੱਕ ਮੇਰਾ ਪ੍ਰੋਫੈਸ਼ਨ ਆ ਕਿ ਸ਼ੁਰੂ ਤੋਂ ਇੱਕ ਸ਼ੌਂਕ ਨਾਲ ਮੈਂ ਕਰਦਾ ਆ ਰਿਹਾ। ਸੋ ਮੈਨੂੰ ਇਹ ਸੀਗਾ ਕਿ ਕਿਉਂ ਨਾ ਇਹਨਾਂ ਦੋਵਾਂ ਚੀਜ਼ਾਂ ਨੂੰ ਕੋਲੈਬ ਕਰਕੇ ਤੇ ਕੁਛ ਇੱਕ ਐਸਾ ਕੀਤਾ ਜਾਵੇ ਕਿ ਜਿਹੜਾ ਕੋਈ ਅਗਰ ਕਰੇ ਵੀ ਤੇ ਚਾਰ ਵਾਰੀ ਸੋਚੇ ਕਿ ਇਹ ਹੋ ਕੀ ਗਿਆ ਜਾਂ ਕਿਵੇਂ ਕਰਨਾ ਆ। ਸੋ ਇੱਕ ਮੇਰੀ ਸੋਚ ਸੀ, ਇਸ ਚੀਜ਼ ਨੂੰ ਮੈਂ ਚਾਰ ਪੰਜ ਸਾਲ ਤੋਂ ਪਲਾਨ ਕਰਦਾ ਪਿਆ ਸੀ। ਆਪਣੇ ਉਸਤਾਦ ਜੀ ਨਾਲ ਮੈਂ ਗੱਲ ਕਰਦਾ ਰਹਿੰਦਾ ਸੀ, ਆਪਣੇ ਕੋਚ ਸਾਹਿਬ ਮੇਰੇ ਹਰਕਵਲ ਸਿੰਘ ਜੀ, ਕਿ ਮੈਂ ਇਹਨੂੰ ਅੱਗੇ ਲੈ ਕੇ ਆਉਣਾ ਵਾ, ਕਿਵੇਂ ਲੈ ਕੇ ਆਵਾਂ। ਬਸ ਜਿਸ ਦਿਨ ਉਹ ਰੋਜ਼ ਕਹਿਣਾ ਕਿ ਅੱਜ ਕਰਦੇ ਆ, ਤੂੰ ਪ੍ਰੈਕਟਿਸ ਕਰ ਲਾ, ਤੂੰ ਇਦਾਂ ਕਰ ਲਾ। ਫਿਰ ਜਿੱਦਣ ਗੱਲ ਕੀਤੀ, ਪਤਾ ਲੱਗਾ ਕਿ ਆਲ ਓਵਰ ਇੰਡੀਆ ਦਾ ਨੈਸ਼ਨਲ ਰੈਂਕਿੰਗ ਟੂਰਨਾਮੈਂਟ ਆਉਂਦਾ ਸਕੇਟਿੰਗ ਦਾ। ਸੋ ਫਿਰ ਮੈਨੂੰ ਉੱਥੇ ਓਪਨਿੰਗ ਦੇ ਵਿੱਚ ਇੱਕ ਆਪਣੀ ਪਰਫਾਰਮੈਂਸ ਜਿਹੜਾ ਵਾ ਦੇਣ ਦਾ ਮੌਕਾ ਮਿਲਿਆ।
ਇਹ ਨਹੀਂ ਕਿਤੇ ਹੋਇਆ ਕਿ ਉਸਤਾਦ ਕਹਿੰਦਾ ਮੈਨੂੰ ਪਿੱਛੇ ਛੱਡਤਾ, ਇਹ ਤਾਂ ਮੈਂ ਕੀਤਾ ਨਹੀਂ?
ਨਹੀਂ ਜੀ, ਵੇਖੋ, ਮੈਂ ਕਹਿੰਦੇ ਆ ਕਿ ਗੁਰੂ ਬਿਨਾ ਗਤ ਨਹੀਂ ਆ, ਕਿ ਆਪਣੇ ਜਿਹੜੇ ਉਸਤਾਦ ਨੇ ਦੋ ਨੇ, ਠੀਕ ਹੈ ਜੀ, ਫਿਰ ਉਹਨਾਂ ਨੂੰ ਤਾਂ ਆਪਾਂ ਪਿੱਛੇ ਛੱਡ ਨਹੀਂ ਸਕਦੇ। ਉਹ ਚਾਹੇ ਸਾਨੂੰ ਜਿਵੇਂ ਮਰਜ਼ੀ ਲੈ ਜਾਣ, ਪਰ ਅਸੀਂ ਨਹੀਂ ਛੱਡ ਸਕਦੇ, ਕਿਉਂਕਿ ਸਾਡਾ ਜੇ ਆਪਾਂ ਕਹੀਏ ਸਾਰਾ ਕੁਝ ਦਿੱਤਾ ਕਰਾਇਆ ਉਸਤਾਦਾਂ ਵੱਲੋਂ ਤਾਂ ਹੈ ਹੀ ਆ, ਜੋ ਬਾਕੀ ਮਹਾਰਾਜ ਦਾ ਹੁਕਮ ਆ, ਜੋ ਗੁਰੂ ਰਾਮਦਾਸ ਜੀ ਦਾ ਹੁਕਮ ਹੈ, ਅਸੀਂ ਉਹਨਾਂ ਦੇ ਕਹਿਣੇ 'ਚ ਚੱਲਦੇ ਪਏ ਆ।
ਦਾਦਾ ਜੀ ਦੀ ਬਹੁਤ ਸਪੋਰਟ ਹੈ ਤੁਹਾਨੂੰ?
ਪੂਰੀ ਹੈ ਜੀ, ਦਸਤਾਰ ਵੱਲੋਂ ਪੂਰੀ ਸਪੋਰਟ ਹੈ ਜੀ। ਦਸਤਾਰ ਨੂੰ ਲੈ ਕੇ ਅੱਜ ਵੀ ਪੁੱਛਦੇ ਸੀ ਕਿ ਦੱਸਿਆ ਨਹੀਂ ਤੇਰਾ ਉਸਤਾਦ ਕੌਣ ਹੈ? ਮੈਂ ਕਿਹਾ ਮੈਂ ਤਾਂ ਦੱਸਿਆ ਹੈ ਕਿ ਤੂੰ ਹੀ ਆ, ਹੋਰ ਕੌਣ ਹੈ।
ਪਰ ਇਹ ਸਿੱਖੀ ਨੂੰ ਪ੍ਰਮੋਟ ਕਰਨ ਵਾਸਤੇ ਤੁਹਾਡੇ ਕੋਲ ਕਿ ਤੇਰਾਂ ਸਾਲ ਹੋ ਗਏ ਤੁਹਾਨੂੰ ਪੱਗ ਬੰਨ੍ਹਦੇ?
ਹਾਂਜੀ ਹਾਂਜੀ।
ਤੇ ਹੁਣ ਤੱਕ ਕਿੰਨੇ ਨੌਜਵਾਨਾਂ ਦੇ ਪੱਗਾਂ ਬੰਨ੍ਹ ਚੁੱਕੀਆਂ? ਕਿ ਕੋਈ ਫਿਲਮਾਂ ਦੇ ਵਿੱਚ ਜਾਂ ਫਿਲਮ ਦੇ ਵਿੱਚ ਕੰਮ ਕੁਮ ਕੀਤਾ ਤੁਸੀਂ?
ਸਰ, ਇੱਕ ਮੂਵੀ ਮਿਲੀ ਸੀਗੀ ਐਂਡ ਗਾਣਿਆਂ ਦੇ ਵਿੱਚ ਇੱਕ ਦੋ ਚ ਬੰਨੀਆਂ ਨੇ, ਐਂਡ ਇੱਕ ਮੂਵੀ ਸੀ ਸਾਗਾ ਮਿਊਜ਼ਿਕ ਦੀ, ਇੱਕ ਉਹਦੇ ਵਿੱਚ ਬੰਨੀ ਸੀ ਦਸਤਾਰ, ਐਂਡ ਹੋਰ ਵੀ ਸਿੰਗਰਸ ਐਂਡ ਸੈਲੀਬ੍ਰਿਟੀਜ਼ ਜਿਹੜੇ ਨੇ ਉਹਨਾਂ ਦੇ ਪੱਗਾਂ ਬੰਨ੍ਹ ਚੁੱਕੇ ਆ।
ਮਾਣ ਮਹਿਸੂਸ ਹੁੰਦਾ ਕਿ ਇਹ ਗੁਰਸਿੱਖ ਆ?
ਬਹੁਤ ਮਾਣ ਹੁੰਦਾ ਜੀ ਕਿ ਆਪਣਾ ਸਾਬਤ ਸੂਰਤ ਹੈ ਜੀ। ਸਾਡੀ ਇਹ ਤੋਂ ਵੱਡੀ ਮਾਣ ਦੀ ਗੱਲ ਸਾਨੂੰ ਕੋਈ ਨਹੀਂ ਹੋ ਸਕਦੀ, ਜਿਹੜੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਬਖਸ਼ਤੀ ਆ, ਇੱਕ ਸਾਡੀ ਜੂਨ ਸੁਧਾਰਤੀ ਆ। ਸ਼ਾਇਦ ਆਪਾਂ ਕਿਸੇ ਹੋਰ ਮੰਨ ਲਓ ਪਹਿਰਾਵੇ 'ਚ ਹੁੰਦੇ ਤੇ ਹੋ ਸਕਦਾ ਆਪਾਂ ਆਪਣੇ ਆਪ ਨੂੰ ਸਫਲਤਾ 'ਚ ਨਾ ਮਹਿਸੂਸ ਕਰਦੇ।
ਪਰ ਲੱਗਦਾ ਸੀ ਕੋਈ ਟਾਈਮ ਹੈਗਾ ਸੀ, ਕਹਿੰਦੇ ਕਿ ਪੰਜਾਬ ਦੀ ਗੱਲ ਕੀਤੀ ਜਾਵੇ ਕਿ ਕਟਿੰਗ ਵਾਲੇ ਜ਼ਿਆਦਾ ਦਿਖਦੇ, ਪਗੜੀ ਵਾਲੇ ਘੱਟ ਦਿਖਦੇ ਸਨ।
ਨਹੀਂ ਸਰ, ਹੁਣ ਤਾਂ ਦੇਖੋ ਤੁਸੀਂ ਵੀ ਆ ਹਨਾ, ਤੁਸੀਂ ਵੀ ਆਪਣੀ ਦੇਖੋ, ਮੈਂ ਤੇ ਉਮੀਦ ਕਰਦਾ ਕਿ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਦਾੜਾ ਪ੍ਰਕਾਸ਼ ਕਰੋ ਹਨਾ, ਕਿ ਤੁਸੀਂ ਦਸਤਾਰ ਬੰਨੀ ਹੋਈ ਆ, ਭਾਵੇਂ ਤੁਹਾਡੀ ਕਟਿੰਗ ਆ, ਪਰ ਤੁਸੀਂ ਇੱਕ ਦਸਤਾਰ ਨੂੰ ਪਹਿਲ ਦਿੱਤੀ ਆ, ਕਿਉਂਕਿ ਤੁਹਾਡੇ ਨਾਂ ਦੇ ਪਿੱਛੇ ਸਿੰਘ ਲੱਗਦਾ। ਸੋ ਸਿੰਘ ਲੱਗਣਾ ਹੀ ਬੜੀ ਵੱਡੀ ਗੱਲ ਹੈ ਸਾਡੇ ਲਈ।
ਤੇ ਪਰ ਇੱਕ ਚੀਜ਼ ਹੋਰ ਹੈਗੀ ਆ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਪ੍ਰਮੋਟ ਕੀਤਾ ਜਾ ਰਿਹਾ ਗੁਰਸਿੱਖੀ ਨੂੰ, ਉੱਥੇ ਵੱਖਰੇ ਵੱਖਰੇ ਧਾਰਮਿਕ ਜਿਹੜੀਆਂ ਕਿ ਲੱਗਦਾ ਕਿ ਪ੍ਰਚਾਰ ਦੀ ਕਮੀ ਹੈਗੀ ਕਿਤੇ?
ਨਹੀਂ ਸਰ, ਹੁਣ ਨਹੀਂ ਹੈਗੀ, ਕਿਉਂਕਿ ਆਪਣੇ ਅਲੱਗ-ਅਲੱਗ ਸਿਟੀਜ਼ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਦਸਤਾਰ ਕੋਚ ਨੇ, ਸੋ ਮੈਂ ਉਹਨਾਂ ਸਾਰਿਆਂ ਦਾ thanks ਇਸ ਚੀਜ਼ ਨੂੰ ਕਰਦਾ ਹਾਂ ਕਿ ਤੁਸੀਂ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਦਸਤਾਰ ਸੈਂਟਰਸ ਦੇ ਥਰੂ ਤੇ ਬੱਚਿਆਂ ਨੂੰ ਆਪਣੇ ਦਸਤਾਰ ਮੁਕਾਬਲਿਆਂ ਦੇ ਥਰੂ, ਗੁਰਦੁਆਰੇ ਕਮੇਟੀਆਂ ਦੇ ਵਿੱਚ ਜਿਨ੍ਹਾਂ ਨੇ ਲਿੰਕ ਕੀਤੇ ਹੋਏ ਆ, ਉੱਥੇ ਫ੍ਰੀ ਕੈਂਪ ਲਾਉਂਦੇ ਨੇ, ਫ੍ਰੀ ਦਸਤਾਰ ਮੁਕਾਬਲੇ ਹੁੰਦੇ ਨੇ। ਸੋ ਉਹਨਾਂ ਵਿੱਚ ਤੁਸੀਂ ਅਗਰ ਜਾ ਕੇ ਦੇਖੋਗੇ, ਤੁਹਾਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਆ ਨਾ ਦਸਤਾਰ ਦੇ ਨਾਲ ਜੁੜੇ ਮਿਲਣਗੇ।
ਕਿੰਨੀ ਪ੍ਰੈਕਟਿਸ ਤੁਹਾਨੂੰ ਕਰਨੀ ਪਈ ਉਸ ਵੀਡੀਓ ਵਾਸਤੇ? ਕਹਿੰਦੇ ਕਿ ਪਹਿਲਾਂ ਗਲੀ, ਆਪਣੀ ਗਲੀ ਦੇ ਵਿੱਚ ਹੀ ਪ੍ਰੈਕਟਿਸ ਕੀਤੀ ਗਈ।
ਹਾਂ ਸਰ, ਮੈਂ ਆਪਣੇ ਸਵੇਰੇ ਮੇਰੀ ਛੇ ਵਜੇ ਦੀ ਬੱਚਿਆਂ ਨੂੰ ਸਿਖਾਉਣ ਦੀ ਕਲਾਸ ਹੁੰਦੀ ਆ, ਤੇ ਮੇਰੇ ਕੋਲ ਪੰਜ ਸਟੂਡੈਂਟ ਆਉਂਦੇ ਹੁੰਦੇ ਸੀ ਮਾਰਨਿੰਗ ਦੇ ਵਿੱਚ, ਤੇ ਮੈਂ ਉਹਨਾਂ ਤੋਂ ਅੱਧਾ ਘੰਟਾ ਪਹਿਲਾਂ ਉੱਠ ਕੇ, ਤੇ ਮੈਂ ਉਹਨਾਂ ਕੋਲ ਪੂਣੀ ਕਰਾ ਕੇ ਤੇ ਇੱਕ ਸਟੂਡੈਂਟ ਦੀ ਮੈਂ ਡਿਊਟੀ ਲਾਈ ਹੁੰਦੀ ਸੀ ਕਿ ਤੂੰ ਟਾਈਮ ਨੋਟ ਕਰਨਾ, ਮੈਂ ਕਿੰਨੀ ਦੇਰ ਚ ਪੱਗ ਬੰਨ੍ਹਦਾ ਆ। ਸੋ ਮਤਲਬ ਰੈਗੂਲਰ ਮੈਂ ਘਰੇ ਸਵੇਰੇ ਉੱਠ ਕੇ ਤੇ ਇਸ ਚੀਜ਼ ਦੀ ਮੈਂ ਪ੍ਰੈਕਟਿਸ ਰੈਗੂਲਰ ਕਰਦਾ ਸੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਰ, ਲੋਕਾਂ ਨੂੰ ਮੈਂ ਇਹੀ ਮੈਸੇਜ ਦਊਂਗਾ ਕਿ ਜੇ ਤੁਹਾਡੇ ਨਾਂ ਦੇ ਪਿੱਛੇ ਦੇਖੋ ਸਿੰਘ ਲੱਗਦਾ ਆ, ਤੇ ਆਪਾਂ ਉਸ ਚੀਜ਼ ਦਾ ਮਤਲਬ ਸਮਝੀਏ ਤੇ ਸਾਬਤ ਸੂਰਤ ਬਣੀਏ, ਦਸਤਾਰ ਨੂੰ, ਗੁਰਬਾਣੀ ਨੂੰ, ਆਪਣੇ ਆਪ ਨੂੰ, ਆਪਣੇ ਧਰਮ ਨੂੰ ਅਸੀਂ ਪ੍ਰਮੋਟ ਕਰੀਏ ਤਾਂ ਕਿ ਵੱਧ ਚੜ੍ਹ ਕੇ ਅੱਗੇ ਆ ਸਕੀਏ।
ਕਈ ਨੌਜਵਾਨ ਆਈਲੈਟਸ ਕਰਦੇ ਨੇ ਤੇ ਜਹਾਜ਼ ਫੜਦੇ ਨੇ ਵਿਦੇਸ਼ ਦੇ, ਏਅਰਪੋਰਟ ਤੇ ਉਤਰਦੇ ਜਿਹੜੀ ਕਿ ਪਗੜੀ ਉਤਾਰ ਦਿੰਦੇ ਨੇ, ਕੇਸ ਕਟਿੰਗ ਕਰਾ ਦਿੰਦੇ ਨੇ। ਉਹਨਾਂ ਨੂੰ ਕੋਈ ਕਹਿੰਦੇ ਕਹਿੰਦੇ ਕਿ ਸਿਰ ਬਹੁਤ ਦਰਦ ਹੁੰਦਾ ਉੱਥੇ, ਇੱਕ ਟਾਈਮਿੰਗ ਦੀ ਬਹੁਤ ਸ਼ਾਰਟੇਜ ਹੁੰਦੀ ਸਾਡੇ ਕੋਲ।
ਸਰ, ਕਹਿ ਵੀ ਸਕਦੇ ਹਾਂ, ਕਿਉਂਕਿ ਹਰ ਇੱਕ ਚੀਜ਼ ਦੇ ਪਿੱਛੇ ਕੋਈ ਨਾ ਕੋਈ ਬਹਾਨਾ ਹੁੰਦਾ। ਸੋ ਕਈ ਮੇਰੇ ਵੀਰ ਇਦਾਂ ਦੇ ਵੀ ਇੱਥੋਂ ਗਏ ਆ ਕਿ ਜਿਹੜੇ ਇੱਥੋਂ ਕਟਿੰਗ 'ਚ ਜਾ ਕੇ ਗਏ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਬਾਣਾ ਪਾਇਆ ਹੋਇਆ, ਦਾੜਾ ਪ੍ਰਕਾਸ਼ ਕੀਤਾ ਹੈ, ਅੰਮ੍ਰਿਤ ਛਕੇ ਹੋਏ ਆ। ਸੋ ਇਹ ਅਸੀਂ ਉਹਨਾਂ ਨੌਜਵਾਨਾਂ ਨਾਲ ਵੇਖ ਕੇ ਵੀ ਦੂਜੇ ਲੋਕ ਜਿਹੜੇ ਜਿਹੜੇ ਉੱਥੇ ਰਹਿੰਦੇ ਨੇ, ਖਾਸ ਕਰਕੇ ਬਾਹਰ ਵਾਲੇ ਜਿਹੜੇ ਨੇ, ਉਹ ਜ਼ਿਆਦਾ ਵਧੀਆ ਸਿੱਖੀ ਨੂੰ ਸਾਂਭ ਕੇ ਰੱਖੀ ਹੋਈ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿੱਥੇ ਸਿੱਖੀ ਘੱਟ ਆ, ਉੱਥੇ ਅਗਰ ਉਹ ਪ੍ਰਮੋਟ ਕਰਨਗੇ ਉਸ ਚੀਜ਼ ਦਾ ਦਾਇਰਾ ਵਧੂਗਾ। ਸੋ ਉਹ ਖੁਦ 'ਚ ਆਪਣੇ ਆਪ 'ਚ ਉਹਨਾਂ ਨੇ ਬਾਣੇ ਪਾ ਕੇ, ਅੰਮ੍ਰਿਤ ਛਕ ਕੇ ਬਾਣੀ ਨੂੰ ਤੇ ਬਾਣੇ ਨੂੰ ਪ੍ਰਮੋਟ ਕਰਦੇ ਪਏ, ਦਸਤਾਰ ਨੂੰ ਪ੍ਰਮੋਟ ਕਰਦੇ ਪਏ ਆ।
ਚਲੋ ਸਭ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੋਰ ਵੱਖਰਾ ਲਿਆਂਦਾ ਜਾਵੇਗਾ ਤੁਹਾਡੇ?
ਕੋਸ਼ਿਸ਼ ਤਾਂ ਸਾਡੀ ਇਹੀ ਹੈ ਕਿ ਕੁਝ ਅਲੱਗ ਕਰੀਏ, ਜਿਹਦੇ ਨਾਲ ਆਉਣ ਵਾਲੀ ਪੀੜ੍ਹੀ ਆ ਕੁਝ ਦੇਖ ਕੇ, ਕੁਝ ਅਲੱਗ ਦੇਖ ਕੇ, ਚਾਹੇ ਉਹ ਇੰਸਟਾਗ੍ਰਾਮ ਦੇ ਥਰੂ ਆ, ਚਾਹੇ ਉਹ ਕਿਸੇ ਵੀ ਸੋਸ਼ਲ ਨੈਟਵਰਕ ਦੇ ਥਰੂ ਆ। ਤਾਂ ਸਾਡੀ ਪਹਿਲੀ ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਣੀ ਦਸਤਾਰ ਨੂੰ ਪ੍ਰਮੋਟ ਕਰੀਏ ਤੇ ਅੱਗੇ ਵੀ ਕਰਦੇ ਰਹਾਂਗੇ।
ਬਿਲਕੁਲ, ਧੰਨਵਾਦ ਜੀ। ਇਹ ਗੁਰਸਿੱਖ ਅੰਮ੍ਰਿਤਸਰ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਢਿੱਲੋਂ, ਜਿਨ੍ਹਾਂ ਦੇ ਵੱਲੋਂ ਸਿੱਖੀ ਨੂੰ ਪ੍ਰਮੋਟ ਕਰਨ ਵਾਸਤੇ ਇੱਕ ਵੱਖਰਾ ਜਿਹੜਾ ਉਪਰਾਲਾ ਕੀਤਾ ਗਿਆ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.